ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਡਰੱਗ ਫਰੰਟ ਤੇ, ਜਿਵੇਂ ਕਿ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਹਾਂ। ਔਰ ਜੋ ਅਕ੍ਰੋਸ ਦੀ ਬਾਰਡਰ ਡਰੋਨਸ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ, ਉਹ ਵੀ ਬਹੁਤ ਫੜੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਸਪੈਸ਼ਲੀ ਜਿਹੜੇ ਘਰ ਵਗੈਰਾ ਬਣਾਏ ਨੇ, ਉਹਨਾਂ ਦੀ ਡੈਮੋਲੀਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ, ਸੁਲਤਾਨਵਿੰਡ ਰੋਡ, ਥਾਣਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਥੇ ਆਏ ਹਾਂ। ਬੜਾ ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ, ਦੋ ਸਿਸਟਰਸ ਤੇ ਇੱਕ ਬ੍ਰਦਰ ਹੈ। ਅਨਮੋਲ ਜਿਹਦੀ ਉਮਰ ਤਕਰੀਬਨ ਚੌਂਤੀ ਸਾਲ ਹੈ, ਸੋਨੀਆ ਦੂਸਰੀ ਭੈਣ ਹੈ ਚੌ- ਚੌਵੀ ਸਾਲ ਦੀ ਤੇ ਭਰਾ ਹੈਗਾ ਗੁਰ ਗਗਨਦੀਪ ਪੱਚੀ ਸਾਲ ਦਾ। ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨੋਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ, ਕਿਉਂਕਿ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਇਹ ਕੀ ਕਰ ਰਹੇ ਨੇ। ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ। ਉੱਨੀਵੀਂ ਡਿਮੋਲੀਸ਼ਨ ਹੈ, ਨਾਈਨਟੀਨਥ ਇਹਨੂੰ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ ਅਠਾਰਾਂ ਡੈਮੋਲੀਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ, ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਨੇ ਹਾਂ ਔਰ ਮੈਂ ਖੁਦ ਇੱਥੇ ਇਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਅਹ, ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜਿਹੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ, ਉਹਨਾਂ ਦੀ ਅਹ, ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ। ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ ਦੋ ਸੌ ਤੇਈ ਹੈ ਤੇਈ ਨੌਂ ਪੱਚੀ ਦੇ ਵਿੱਚ ਐਨ ਡੀ ਪੀ ਐਸ ਐਕਟ ਦੀ। ਇਹਦੇ ਚ ਵੀਹ ਗ੍ਰਾਮ ਹੀਰੋਇਨ ਮਿਲੀ ਸੀ ਅਨਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ। ਫਿਰ ਇੱਕ ਸੌ ਸਤੱਤਰ ਨੰਬਰ ਐਫ ਆਈ ਆਰ ਹੈ ਅਠਾਰਾਂ ਅੱਠ ਪੱਚੀ ਦੀ, ਇਹ ਵੀ ਬੀ ਡਿਵੀਜ਼ਨ ਦੀ ਹੈ, ਦਸ ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ। ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ, ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ। ਸੋ ਸਾਰੇ ਅਬੈਟ ਕਰਦੇ ਆ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ, ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਅਹ, ਇਤਰਾਜ਼ ਵੀ ਜਤਾਇਆ। ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ, ਕਿੱਦਾਂ ਉਹ ਉਹਨੂੰ ਹੁੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ।
ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ।
ਮਦਰ ਫਾਦਰ ਦੇ ਉੱਤੇ ਵੀ ਕੋਈ ਮਾਮਲਾ ਦਰਜ ਹੈ ਸਰ, ਉਹਨਾਂ ਦੇ ਮਦਰ ਫਾਦਰ ਦੇ?
ਸਰ, ਇਸ ਕੈਟਾਗਰੀ ਦੇ ਵਿੱਚ ਸਰ ਕਾਫੀ ਆ ਜਾਣਗੇ ਫਿਰ ਵੀਹ, ਜੇ ਕਿਸੇ ਕੋਲ ਵੀਹ ਗ੍ਰਾਮ, ਸਤਾਰਾਂ ਗ੍ਰਾਮ ਹੈ ਤਾਂ ਫਿਰ ਤਾਂ ਸ਼ਹਿਰ 'ਚ ਕਾਫੀ ਇਸ ਕੈਟਾਗਰੀ 'ਚ ਆ ਜਾਣਗੇ।
ਨਹੀਂ, ਆ ਜਾਣਗੇ ਜੀ, because ਇਹ ਅ, ਹਟ ਨਹੀਂ ਰਹੇ, ਨਟੋਰੀਅਸ ਨੇ। ਫੜਿਆ ਚਾਹੇ ਇੱਕ ਦੋ ਵਾਰੀ ਗਏ ਆ, ਬਟ ਕੰਮ ਇਹੀ ਕਰ ਰਹੇ ਨੇ। ਤੁਹਾਨੂੰ ਮਹੱਲਾ ਵਾਸੀ ਦੱਸਣਗੇ, ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤਹਿਤ ਹੀ ਕਾਰਵਾਈ ਕੀਤੀ ਗਈ ਹੈ। ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ। ਕਈ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ, ਫੜਿਆ ਨਹੀਂ ਜਾਂਦਾ। ਸੋ ਜਦੋਂ ਵੀ ਫੜੇ ਗਏ ਉਦੋਂ ਐਕਸ਼ਨ ਹੋਇਆ।
ਮਤਲਬ ਇਹਦਾ ਮਤਲਬ
ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਿਹਾ, ਪਰ ਇਹ ਬੇਸਿਕਲੀ ਬਦਨਾਮ ਲੋਕ ਨੇ ਔਰ ਇਹ ਕੰਮ ਕਰਦੇ।
ਅੱਛਾ ਸਰ, ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ? ਅ, ਅੱਜ ਤੋਂ ਸਮਾਂ ਵੀ ਪਿੱਛੇ ਚੱਲ ਜੀਏ।
ਦੇਖੋ, ਆਪਾਂ ਇਹ ਗੱਲ ਤਾਂ ਅਹ, ਮੈਨੂੰ ਨਹੀਂ ਕਹਿ ਸਕਦਾ, ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ ਅੱਠਵੇਂ ਨੌਵੇਂ ਮਹੀਨੇ 'ਚ, ਉਦੋਂ ਕਾਰਵਾਈ ਇਹ ਤੇ ਕੀਤੀ ਗਈ ਸੀ ਐਸਐਚਓ ਬੀ ਡਿਵੀਜ਼ਨ ਵੱਲੋਂ। ਤੇ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸੁਲਗ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਹੈ, ਪੁਲਿਸ ਕੋਲ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ। ਜਿਹੜੇ
ਇਹ ਸਾਰੇ ਕੁਆਰੇ ਨੇ ਜਾਂ ਵਿਆਹੇ ਨੇ?
ਇਹ ਦੇਖਣਾ ਪਏਗਾ, ਮੈਂ ਇੰਨਾ ਡਿਟੇਲ ਚ ਨਹੀਂ ਅਸੀਂ ਦੇਖਿਆ।
ਅੱਛਾ ਸਰ, ਇਹਦਾ ਮਤਲਬ ਦਾਇਰਾ ਖੋਲਤਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਅੱਗੇ ਅੱਗੇ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਿਮੀਨਲ ਕਿਸੇ ਕੋਲ ਚਾਰ ਕਿਲੋ, ਬਾਈ ਕਿਲੋ, ਬੱਤੀ ਕਿਲੋ ਉਹਨਾਂ ਨਾਲ ਜਾਂਦਾ ਸੀ, ਮਤਲਬ ਹੁਣ ਦਾਇਰਾ ਜਿਹੜਾ ਇਹ ਕੰਮ ਕਰੂਗਾ।
ਨਹੀਂ, ਦਾਇਰੇ ਦੀ ਗੱਲ ਨਹੀਂ ਜੀ, ਤੁਸੀਂ ਇਹ ਦੇਖੋ ਨਾ ਵੀ ਮਕਾਨ ਕਿੰਨਾ ਆਲੀਸ਼ਾਨ ਹੈ, ਕੋਈ ਮੀਨਸ ਆਫ ਆਪਾਂ ਮੇਨ ਇਹ ਦੇਖ ਰਹੇ ਹਾਂ ਕਿ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ। ਜੇ ਨੈਚੁਰਲੀ ਜੇ ਆਪਾਂ ਸ- ਚਾਹੇ ਬੰਦੇ ਦੇ ਅਹ, ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ, ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ, ਉਹਨੇ ਤਾਂ ਹੀ ਮਕਾਨ ਬਣਾਇਆ, ਅਦਰਵਾਈਜ਼ ਕੰਮ ਹੀ ਨਹੀਂ ਕਰ ਰਹੇ, ਨਾ ਮਾਂ-ਬਾਪ ਕੋਈ ਕੰਮ ਕਰ ਰਹੇ ਨੇ।
ਨਸ਼ੇ ਦੇ ਪੈਸੇ ਨਾਲ ਬਣਾਇਆ ਗਿਆ ਜੀ ਇਹ? ਸਰ, ਇੱਕ ਮਕਾਨ ਹੀ ਹੈ ਜਾਂ ਫਿਰ?
ਇਸ ਵੇਲੇ ਸਰ ਕਿੱਥੇ ਹੈਗੇ ਨੇ? ਇਸ ਵੇਲੇ ਇਸ ਵੇਲੇ ਕਿੱਥੇ ਨੇ ਆ?
ਇਹ ਬੇਲ ਤੇ ਨੇ ਹੁਣ ਇਸ ਵੇਲੇ, ਹੋ ਸਕਦਾ ਕਿੱਥੇ ਹੋਣਗੇ।
ਜੀ।
ਬਟ ਬੇਸਿਕਲੀ ਜਿਹੜੀ ਇਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਨੂੰ ਲੱਗੀ, ਉਹਦੀ ਅਸੀਂ ਅ, ਨਾਲ ਉਹਨਾਂ ਦੇ ਖੜੇ ਆ ਆ ਕੇ, ਸੋ that ਇੱਕ ਸਟਰੋਂਗ ਮੈਸੇਜ ਇੱਥੇ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾ ਲੈਣ, ਕੋਈ ਜਗ੍ਹਾ ਨਹੀਂ ਹੈ ਸਾਡੇ ਸਮਾਜ 'ਚ।
ਸਰ, ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਇਸ ਪੈਸੇ ਦੇ ਨਾਲ?
ਇਹ ਅਜੇ ਤਾਂ ਦੇਖੋ ਇਹੀ ਮਕਾਨ ਪਤਾ ਲੱਗਿਆ, ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਪੁਲਿਸ ਇਮਦਾਦ ਦਿੱਤੀ ਹੈ।
ਸਰ, ਪਰਿਵਾਰ ਸਾਰਾ ਹੀ ਇਹ ਕੰਮ ਕਰਦਾ ਹੈ, ਕਿਉਂਕਿ ਅਸੀਂ ਮੁਹੱਲੇ 'ਚ ਅ, ਗਏ ਆ, ਲੋਕਾਂ ਨੇ ਸਾਨੂੰ ਦੱਸਿਆ ਹੈ। ਇਹਨਾਂ ਤੇ ਅੱਖ ਰੱਖੀ ਜਾਏਗੀ, ਕਿਉਂਕਿ ਉਹ ਜ਼ਮਾਨਤ ਤੇ ਬਾਹਰ ਨੇ। ਅ, ਮੁਹੱਲੇ ਨਿਵਾਸੀ ਕਹਿ ਰਹੇ ਕਿ ਹੱਲੇ ਵੀ ਉਹ ਹਟਦੇ ਨਹੀਂ ਹੈਗੇ, ਹੱਲੇ ਵੀ ਕੰਮ ਕਰ ਰਹੇ ਆ, ਪਰ ਉਹਲੇ ਛੁਪੇ ਕਰ ਅ, ਕੰਮ ਕਰ ਰਹੇ ਆ ਪੁਲਿਸ ਤੋਂ। ਸਰ, ਅੱਖ ਰੱਖੀ ਜਾਏਗੀ ਇਹਨਾਂ ਤੇ?
ਦੇਖੋ, ਬਿਲਕੁਲ ਰੱਖੀ ਜਾਏਗੀ ਜੀ। ਅਸੀਂ ਤਾਂ ਹੀ, ਤੁਸੀਂ ਦੇਖੋ ਇਹ ਫੋਕਸ ਸੀਗਾ, ਤਦੇ ਆਪਾਂ ਐਡਾ ਵੱਡਾ ਸਟੈਪ ਲੈ ਕੇ ਇੱਥੇ ਆਪਾਂ ਆਪ ਆਏ ਆ। ਔਰ ਜਿਹੜੇ ਇਹੋ ਜਿਹੇ ਬੰਦੇ ਆ, ਇਹ ਅਹ, ਕਈ ਵਾਰੀ ਰਿਪੀਟਰਸ ਹੁੰਦੇ ਆ, ਵਾਰ-ਵਾਰ ਰਿਪੀਟ ਕਰਦੇ ਆ ਕ੍ਰਾਈਮ, because smaller quantity ਜ਼ਮਾਨਤ ਜਲਦੀ ਹੋ ਜਾਂਦੀ ਹੈ। ਤੋ ਆਈ ਪ੍ਰੀਜ਼ਿਊਮ ਕਿ ਇਹਨਾਂ ਨੂੰ ਨਸੀਹਤ ਮਿਲੇਗੀ ਔਰ ਜੇ ਦੁਬਾਰਾ ਫੜੇ ਗਏ ਤਾਂ ਅਸੀਂ ਉਹਦੇ ਤੇ ਉਸ ਹਿਸਾਬ ਦਾ ਐਕਸ਼ਨ ਫੇਰ ਕਰਾਂਗੇ।
ਠੀਕ।